ਉਹ ਜਾਂਦਾ ਬੰਦਾ 7 ਫੁੱਟ ਦਾ, ਦੇਖਿਆ ਤੁਸੀਂ? ਜ਼ਿੰਦਗੀਆਂ ਬਹੁਤ ਛੋਟੀਆਂ ਆ ਬਾਈ ਜੀ। ਮਾੜਾ ਜਿਹਾ ਦੇਖਿਓ, ਮਾੜਾ ਜਿਹਾ ਦੇਖਿਓ।
ਲੋ, ਇੱਥੇ ਕੁ ਰੱਖ ਲਓ।
ਆ ਚੁੱਪ ਕਰੋ ਸਾਰੇ ਬਈ।
ਮੈਂ ਥੱਲੇ ਨਹੀਂ ਬਹਿਣਾ, ਮੈਂ ਉੱਤੇ ਬਹਿਣਾ, ਓ ਮੈਂ ਉੱਤੇ ਬਹਿਣਾ, ਮੈਂ ਥੱਲੇ ਨਹੀਂ ਬਹਿਣਾ, ਮੈਂ ਆਪਣੇ ਭਰਾ ਦੇ ਕੋਲ ਬਹਿਣਾ।
ਥੱਲੇ ਤੂੰ ਕਰਦੇ ਫੋਨ ਤੇ ਜਾਂ ਹਸਪੀਟਲ ਜਾਇਆ ਮਾੜਾ ਜਿਹਾ ਆਪਣੇ ਕੋਲ।
ਸ਼ਾਮ ਨੂੰ ਮਿਲਦੇ ਆ। ਉਹ ਜਿੱਦਣ ਦਿਨ ਜਾਣਾ, ਜਿੱਦਣ ਜਾਣਾ ਸੀ। ਓਏ ਅਸੀਂ ਸ਼ਾਮ ਨੂੰ ਮਿਲਦੇ ਆ ਓਏ। ਉਹ ਮੈਂ 5:30 ਫੋਨ ਕੀਤਾ, ਉਹ ਪੁੱਤ ਅਸੀਂ ਨਹੀਂ ਜਾਣਾ ਹੈਗਾ। ਉਹ ਯਾਰ।
ਬਸ ਅੰਦਰ ਜਾ। ਇਹਨੂੰ ਅੰਦਰ ਵੀ ਪੁੱਤ ਜਾਣਾ ਆਪਾਂ ਨੇ, ਅੰਦਰ ਵੀ ਦੇਖ ਹੋ ਜਾਣਾ। ਚਲੋ ਹੱਥ ਉੱਥੇ ਵੀ
ਆ ਮੇਰੇ ਭਰਾ ਉੱਠ ਜਾ।
ਆ ਹੱਥ ਕਰਾ ਦੇ। ਮਨਪ੍ਰੀਤ।
ਪਿੱਛੇ ਨੂੰ ਹੋ ਜਾਓ, ਪਿੱਛੇ ਨੂੰ ਹੋ ਜਾਓ।
ਬਸ ਭੰਨ ਲਓ, ਗੇੜਾ ਦੇ, ਇਹਦਾ ਗੇੜਾ ਦੇ ਕੇ ਨਾ ਇੱਥੇ ਆ ਕੇ ਭੰਨ ਲਓ।
ਮੜੇ ਥੋੜਾ ਥੋੜਾ ਪਾਣੀ ਛੱਡ ਦੇ।
ਬਸ ਹੁਣ ਇੱਦਾਂ ਹੀ ਲੈ ਚੱਲਦੇ ਆਪਾਂ ਹਨਾ। ਸਮੱਗਰੀ ਪਈ ਅੰਦਰ। ਦਰਸ਼ਨ ਭਾਈ ਚੱਕ ਲਈ ਸਮੱਗਰੀ, ਸਮੱਗਰੀ ਅੰਦਰ ਬਾਜੀ ਬਸ। ਹਾਂ ਲੈ ਜਾਓ। ਮੂਰੇ ਭਈਆ ਗੱਡੀ ਦੇ ਸਮੱਗਰੀ ਅੰਦਰ। ਹਾਂ ਠੀਕ ਆ, ਚਲੋ ਅੰਦਰ ਦੇ ਸਵਾਲ ਕੋਈ ਨਾ।
ਇੱਧਰ ਫਾਥਾ ਪਰ ਚੱਕ ਲਓ, ਨਹੀਂ ਤਾਂ
ਲੱਗ ਜਾ ਗਿਆ ਆ ਕੰਬਲ।
ਆਹੋ ਚਲੋ ਭੈਣ ਮਾੜਾ ਜਿਹਾ ਇੱਕ ਵਾਰ ਦੇਖ ਲਓ ਹਨਾ। ਆਹੋ ਨਹੀਂ ਜਾਂਦਾ ਹਰਸ਼, ਬਸ 10 ਕੁ ਮਿੰਟ, 5 ਕੁ ਮਿੰਟ ਰੁਕ ਲਓ ਪਿੱਛੇ, ਬਸ 5 ਕੁ ਮਿੰਟ। ਹਾਂ, ਸਾਰਿਆਂ ਨੂੰ ਮਿਲਣਾ ਦੇ ਪੁੱਤ, ਸਾਰਿਆਂ ਨੂੰ ਮਿਲਣਾ। ਉਹ ਦੇਖ ਹਨਾ, ਭੈਣਾਂ ਨੇ ਵੀ ਮਿਲਣਾ।
ਤੇ ਬਾਅਦ ਚ ਬੁਲਾ ਲੈਂਦੇ ਆ, ਬਾਅਦ ਚ ਬੁਲਾ ਲੈਂਦੇ ਆ।
ਮੈਂ ਸੁੱਖੇ ਮੰਗਦੀ ਠੀਕ ਹੈ, ਜਿੱਥੇ ਜਾਏਗਾ ਨਾ ਉੱਥੇ ਸੁਖੀ ਵਸੀ, ਰੱਬਾ ਇਹਨੂੰ ਉੱਥੇ ਵੀ ਸੁੱਖੇ ਰੱਖੀ।
ਭੈਣ ਮਾਤਾ ਨੂੰ ਤਾਂ ਨਹੀਂ ਦੇਖੋ ਹੈ, ਭੈਣ ਮਾਤਾ ਨੂੰ ਤਾਂ ਨਹੀਂ ਦਿਖਾਣਾ?
ਹੈਲੋ,
ਬਸ ਠੀਕ ਹੈ, ਹਾਂ ਬਸ।
ਦੇਖ ਲਓ, ਦੇਖ ਲਓ ਬਾਈ,
ਕੇ ਪਰਲੀ ਸਾਈਡ ਨੂੰ ਹੋਈ ਜਾਓ, ਬਾਹਰ ਨੂੰ ਹੋ ਜਾਓ, ਬਾਹਰ ਨੂੰ ਹੋਈ ਜਾਓ। ਨਹੀਂ, ਸਾਈਡ ਹੋਈ ਜਾਓ, ਦੇਖ ਕੇ ਬਈ ਮੂੰਹ ਬਣ ਗਿਆ। ਓ ਵਾਹਿਗੁਰੂ, ਲੰਘੀ ਜਾਓ, ਲੰਘੀ ਜਾਓ। ਜੇ ਨਹੀਂ ਦੇਖਿਆ ਦੇਖ ਲਓ, ਜੇ ਦੇਖਿਆ ਕੋਈ ਗੱਲ ਨਹੀਂ।
ਕਰੀਏ ਭਾਜੀ, ਕਰੋ ਤੁਸੀਂ
ਹੋਰ ਜੀ, ਮੈਂ ਤਾਂ ਆਪ ਕਹਿਣਾ ਭਾਜੀ, ਹੋਏ ਭਾਜੀ ਕਰੋ।
ਲੰਘੀ ਜਾਓ, ਲੰਘੀ ਜਾਓ।
ਸਮੱਗਰੀ ਕਿੱਥੇ ਆ? ਇਹ ਤਾਂ ਮਲਾਈ ਵੀ ਮੁੰਡਿਆਂ ਨੇ ਮੈਨੂੰ ਲੱਗਦਾ ਪਿੱਛੇ ਦਹੀਂ ਮਲਾਈ ਵੀ ਆ।
ਭਾਈ ਸਮੱਗਰੀ ਉਧਰ ਹੀ ਹੈ ਇਹਦੇ ਆਉਣ ਲੱਗੇ।
ਇਹ ਵੀ ਕੱਪੜਾ ਹੀ ਆ, ਇਹ ਦੂਈਆਂ ਚਾਦਰਾਂ ਹੀ ਆ ਜਿਹੜੀਆਂ ਆਪਾਂ ਨੂੰ।
ਨਾਲ ਹੋ ਤੁਸੀਂ, ਨਾਲ ਹੋਵੋ,
ਇਹ ਇੱਧਰ ਪਿੱਛੇ ਨੂੰ ਰੱਖ ਦੋ।
ਨਾਲ ਹੋਵੋ, ਨਾਲ।
ਉਹਦੇ ਡੱਬੀਆਂ ਥੋੜੀਆਂ ਪੰਜ ਰਤਨਾਂ ਵਗੈਰਾ ਦਾ ਸਾਰਾ।
ਮਨੀ ਓਏ ਇਦਾਂ ਫਿਰ ਉਹ ਤਾਂ ਨਾਲ ਹੀ ਐ, ਇੱਥੇ ਹੀ ਐ। ਹਰਸ਼, ਮਾੜਾ 10 ਕੁ ਮਿੰਟ ਕਰ ਦੋ।
ਇਹ ਮੂੰਹ ਚ ਪਾਵਾਂ।
ਹਾਂ,
ਹਾਂ, ਤੂੰ
ਤੈਂ ਹੀ ਲਾਣਾ ਪੁੱਤ, ਤੈਂ ਹੀ ਲਾਣਾ। ਭਾਜੀ, ਭਾਜੀ, ਇੱਕ ਮਿੰਟ।
ਰੁਕ ਜਾ ਯਾਰ, 2 ਮਿੰਟ ਰੁਕ ਜਾ, ਉਹ ਵਿਕਰਮ ਆਂਦਾ ਸੀ ਕਹਿੰਦਾ।
ਭਾਈ ਮੇਰੇ ਨੂੰ ਚ
ਮਾਹੌਲ ਖਰਾਬ ਹੈ, ਮੈਂ ਕਿਹਾ ਰਹਿਣ ਦੋ, ਹੁਣ ਕਰ ਦੋ। ਚਲੋ ਭਾਜੀ, ਦੇਖ। ਹੋਰ ਹੋਰ। ਆ ਕੰਬਲ ਲਾਣਾ ਜੀ, ਆ ਲਾ ਲਓ ਕੰਬਲ।
ਆ ਲਾ ਦੋ ਸਮਾਨ ਯਾਰ।
ਅੱਗੇ ਸਾਰਾ।
ਹਾਂ ਹਾਂ,
ਬਾਅਦ 'ਚ ਰੱਖ ਲੈ ਭਾਈ, ਥੋੜਾ ਜਿਹਾ ਰੱਖ ਲੈ।
ਨਹੀਂ ਨਹੀਂ, ਉਧਰ ਪਾ ਦੋ।
ਨਾ, ਕੋਈ ਨਹੀਂ, ਕੋਈ ਨਹੀਂ, ਥੋੜਾ ਰੱਖ ਲੈਣਾ, ਉੱਪਰ ਪਾ ਦਾਂਗੇ।
ਇੱਕ ਮਿੰਟ, ਇੱਕ ਮਿੰਟ ਭਾਜੀ ਰੁਕੋ, ਇੱਕ ਮਿੰਟ ਰੁਕੋ। ਮਾਸੀ ਨੂੰ ਇੱਕ ਮਿੰਟ ਰੁਕ ਜਾ।
ਉਹ ਨਹੀਂ ਰਹਿ ਭਾਜੀ, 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 ਰਹਿਣ ਦੋ ਭਾਜੀ ਹੁਣ। ਭਾਜੀ ਬਸ ਕਰੋ,
ਅੱਧਾ ਰੱਖ ਲਓ ਨਾ, ਬਾਅਦ 'ਚ ਪਾ ਦੇ।
ਬਸ ਬੀਬੀਆਂ ਲਿਆਓ, ਲੱਕੜਾਂ ਲਿਆਓ ਜੀ, ਚਲੋ।
ਇੱਥੇ ਪਾ ਦੋ ਨਾਲ।
ਬਸ ਪੈ ਗਈ। ਪਈ ਪਈ ਪਈ, ਉੱਪਰੋਂ ਪੈ ਗਈ। ਨਹੀਂ ਨਹੀਂ,
ਅੱਛਾ ਭਾਜੀ, ਇਹ ਸਾਦਾ ਪੰਜ ਰਤਨਾ ਪਾ ਦੋ।
ਮੈਂ ਕਹਿੰਦਾ ਰਹਿਣ ਦੋ,
ਕੋਈ ਚੱਕਰ ਨਹੀਂ, ਖੁੱਲ੍ਹਾ ਹੀ ਹੈ।
ਆ ਤਾਂ ਘੇ ਬਹੁਤ ਵਿੱਚ।
ਨਹੀਂ, ਕਿ ਉੱਪਰ ਪਾ ਦੇਣਾ ਲੱਕੜਾਂ ਦੇ ਉੱਪਰ। ਘਿਓ ਬਾਅਦ ਚ ਪਾ ਦੇਣਾ।
ਹੱਥ ਲਾ ਲਵਾ ਨਹੀਂ। ਲਿਆਓ ਲੱਕੜਾਂ ਜੀ, ਲੱਕੜਾਂ।
ਚਲੋ ਹੋ ਜਾਓ ਸਾਈਡ ਨੂੰ, ਲੱਕੜ।
ਚਲੋ ਹੁਣ ਬਾਲਣ ਚੱਕ ਲੈਣ ਤੋਂ ਮਾੜੇ ਸਾਈਡ ਤੋਂ ਬਾਲਣ ਚੱਕ ਕੇ ਰੱਖ ਲਓ ਸਾਰੇ ਬਾਲਣ। ਪਲੀਜ਼ ਖੜੇ ਹੋ ਜਾਓ ਸਾਈਡ ਨੂੰ, ਬਾਲਣ ਚੱਕ ਕੇ ਰੱਖੋ। ਸਾਈਡ ਤੇ ਹੋ ਗਏ, ਬਾਲਣ ਚੱਕੋ।
ਹੈ ਭਾਈ, ਮੋਟੀ ਮੋਟੀ ਲਿਆਓ ਭਾਈ, ਮੋਟੀ ਮੋਟੀ ਪਹਿਲਾਂ।
ਆ ਜਾਣਾ
ਥੋੜੇ ਪਿੱਛੇ ਨੂੰ ਵਧਾ ਲਓ।
ਪਿੱਛੇ ਨੂੰ ਵਧਾਓ।
ਹਾਂ, ਇੱਧਰ ਰੱਖੋ, ਇੱਧਰ ਇੱਧਰ ਸਹੀ ਹੈ ਜੀ।
ਪਹਿਲਾਂ ਇੱਦਾਂ ਬਣਾ ਲਓ ਨਾ ਇਹਦੇ ਉੱਪਰ।
ਥੋੜਾ ਪਿਛਲੇ ਪਾਸੇ ਨੂੰ ਥੋੜੇ ਪਾਸੇ ਵਧਾ ਲਓ ਜੀ, ਵਧਾ ਕੇ ਸੂਤ ਆ ਪਿੱਛੇ ਨੂੰ ਵਧਾ ਲਓ, ਇੱਦਾਂ ਲਾ ਕੇ ਲੱਕੜੀਆਂ। ਹਾਂ, ਇੱਥੋਂ ਇੱਥੋਂ ਵਧਾ ਦਿਓ ਥੋੜਾ ਜਿਹਾ।
ਰੱਖ ਦੋ ਥੱਲੇ ਪਹਿਲਾਂ।
ਆ ਰੱਖ ਦੋ ਇਹਦੇ।
ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਣ ਵਾਲੇ ਦਸਵਾਂ ਪਾਤਸ਼ਾਹ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦਾ ਅਰਦਾਸ ਅੰਤਰ ਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ। ਨਿਮਾਣੇ ਦੇ ਮਾਣ, ਤਾਣੇ ਦੇ ਤਾਣ, ਉਲਟਿਆਂ ਦੇ ਪਰਵਰਦਗਾਰ ਅਕਾਲ ਪੁਰਖ ਵਾਹਿਗੁਰੂ ਅਰਦਾਸ ਬੇਨਤੀ ਮਹਾਰਾਜ ਸੱਚੇ ਪਾਤਸ਼ਾਹ ਜੀ। ਸੁਖਵੀਰ ਸਿੰਘ ਜੀ, ਜਿਨ੍ਹਾਂ ਨੂੰ ਕਿਸੇ ਸਮੇਂ ਆਪ ਜੀ ਨੇ ਸਵਾਸਾਂ ਦੀ ਪੂੰਜੀ ਬਖਸ਼ਿਸ਼ ਕੀਤੀ ਸੀ, ਉਹ ਪੂਰੀ ਕਰਦੇ ਹੋਏ ਮਾਤ ਲੋਕ ਦੇ ਵਿੱਚੋਂ ਅਕਾਲ ਚਲਾਣਾ ਕਰ ਚੁੱਕੇ ਨੇ। ਉਹਨਾਂ ਦੇ ਮ੍ਰਿਤਕ ਸਰੀਰ ਨੂੰ ਮਹਾਰਾਜ ਅਗਨ ਭੇਟ ਕਰਨ ਦੀ ਅਰਦਾਸ ਹੈ। ਸਤਿਗੁਰ ਸੱਚੇ ਪਾਤਸ਼ਾਹ ਦੀ ਡਿੱਠਾ ਤਿਆਰ ਹੈ। ਸੱਚੇ ਪਾਤਸ਼ਾਹ ਜੀਓ, ਡਿੱਠਾ ਬਾਲਣ ਆਗਿਆ ਬਖਸ਼ਿਸ਼ ਕਰੋ ਮਹਾਰਾਜ ਸੱਚੇ ਪਾਤਸ਼ਾਹ। ਵਿਛੜੀ ਆਤਮਾ ਨੂੰ ਗੁਰੂ ਆਤਮਿਕ ਸ਼ਾਂਤੀ ਬਖਸ਼ਿਸ਼ ਕਰਨੀ ਜੀ। ਪਰਿਵਾਰ ਬੱਚਿਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ ਸੱਚੇ ਪਾਤਸ਼ਾਹ। ਸਹੀ ਪਿਆਰੇ ਮੇਲ ਜਿਨ੍ਹਾਂ ਮੇਲਿਆ ਕੋ ਨਾਮ ਚਿਤਾਵੈ ਨਾਨਕ ਨਾਮ
ਚੜ੍ਹਦੀ ਕਲਾ।
ਸਰਬੱਤ ਦਾ ਭਲਾ। ਵਾਹਿਗੁਰੂ।
ਬੋਲੇ ਸੋ ਨਿਹਾਲ।
ਹਾਏ, ਉਹਨੂੰ ਸੇਕ ਲੱਗ ਜਾਣਾ, ਉਹਨੂੰ ਸੇਕ ਲੱਗ ਜਾਣਾ। ਹਾਏ ਮੇਰੀ ਜਾਨ, ਉੱਠ ਜਾ ਰੇ, ਹਾਏ ਵੀ ਉੱਠ ਜਾ।
ਬਸ ਮਨਪ੍ਰੀਤ, ਬਸ, ਬਸ, ਚੱਲ, ਚੱਲ। ਗਿੰਦਾ ਰੱਖ, ਗਿੰਦਾ ਰੱਖ।
ਖਾਲਸਾ ਸਾਹਿਬ ਬੋਲੋ ਜੀ।
ਵਾਹਿਗੁਰੂ।
ਪੰਜਾਂ ਪਿਆਰਿਆਂ, ਚੌਂ ਸਾਹਿਬਜ਼ਾਦਿਆਂ, 40 ਮੁਕਤਿਆਂ, ਪੰਜਾਂ ਜਪਿਆਂ, ਤਪਿਆਂ, ਨਾਮ ਜਪਿਆ, ਪੰਥ ਜਪਿਆ, ਦੇਗ ਚਲਾਏ ਦੇਗ ਵਾਹਿ ਦੇ ਚੰਡਟ ਕੀਤਾ ਤਨਾ ਪਿਆਰਿਆਂ ਸਚਿਆਰਿਆਂ ਦੀ ਪਵਿੱਤਰ ਕਮਾਈ ਦਾ ਦਾਨ ਕਰਕੇ ਖਾਲਸਾ ਸਾਹਿਬ ਬੋਲੋ ਜੀ।